Pandori Sukha Singh ਵਿਖੇ ਜਿਹੜਾ ਹੈ ਉਸ ਵੇਲੇ ਮਾਹੌਲ ਗਰਮਾ ਗਿਆ ਜਦੋਂ ਬਹਿਸ ਤੇ ਜਿਹੜਾ ਹੈ ਬਾਰਿਸ਼ ਦੇ ਪਾਣੀ ਨੂੰ ਲੈ ਕੇ ਦੋਵੇਂ ਸਕੇ ਭਰਾ ਇੱਕ ਦੂਜੀ ਜਿਹੜਾ ਹੈ ਇੱਕ ਦੂਜੇ ਜਿਹੀ ਜਾਨ ਦੇ ਬਣ ਗਏ ਦੁਸ਼ਮਣ। ਤੇ ਇੱਕ ਦੂਜੇ ਧਿਰ ਦੇ ਵਿਅਕਤੀ ਨੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਹੈ ਕਿ ਆਪਣਾ ਨਵਾਂ ਘਰ ਉਸ ਦੇ ਵੱਲੋਂ ਬਣਾਇਆ ਗਿਆ ਤੇ ਮੇਰਾ ਵੱਡਾ ਭਰਾ ਜ਼ਬਰਦਸਤੀ ਬਾਰਿਸ਼ ਦੇ ਪਾਣੀ ਨੂੰ ਮੇਰੇ ਘਰ ਦੇ ਵੱਲ ਮੋੜ ਰਿਹਾ ਸੀ, ਤਾਂ ਉਸ ਨੂੰ ਜਿਹੜਾ ਹੈ ਬਾਰਿਸ਼ ਦੇ ਪਾਣੀ ਨੂੰ ਮੋੜਨ ਤੋਂ ਰੋਕਿਆ ਗਿਆ ਸੀ, ਪਰ ਇਹ ਲੋਕ ਜਿਹੜੇ ਨੇ ਮੇਰੇ ਨਾਲ ਸਾਰਾ ਪਰਿਵਾਰ ਡਾਂਗਾ ਸੋਟਿਆਂ ਦੇ ਨਾਲ ਲੜ ਗਏ ਅਤੇ ਇੱਕ ਭਰਾ ਜਿਹੜਾ ਹੈ ਕੋਠੇ ਉੱਪਰ ਰਾਈਫਲ ਤੇ ਲੈ ਕੇ ਜਿਹੜਾ ਹੈ ਖੜਾ ਹੋ ਗਿਆ। ਮੈਂ ਬਚ ਕੇ ਇਹਨਾਂ ਦੇ ਕੋਲੋਂ ਜਾਨ ਬਚਾਈ। ਦੂਜੇ ਪਾਸੇ ਸੁਰਜੀਤ ਸਿੰਘ ਨੇ ਕਿਹਾ ਕਿ ਮੇਰੇ ਚਾਚਾ ਜੀ ਅਤੇ ਉਸ ਦੇ ਚਚੇਰੇ ਭਰਾ ਦੇ ਵੱਲੋਂ ਮੇਰੇ ਘਰ ਆਣ ਕੇ ਰਿਵਾਲਵਰ ਦੀ ਨਕੂਤੇ ਗੰਦੀਆਂ ਗਾਲਾਂ ਕੱਢੀਆਂ ਗਈਆਂ ਨੇ ਅਤੇ ਮੇਰੇ ਘਰ ਦੇ ਵਿੱਚ ਕਰ ਰਹੇ ਕਾਮੇ ਨੂੰ ਜਾਤੀ ਵਿਵਾਦਕ ਗਾਲਾਂ ਜੋੜੀਆਂ ਨੇ ਕੱਢੀਆਂ ਗਈਆਂ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ। ਉਹਨਾਂ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਸਾਨੂੰ ਬਣਦਾ ਹੋਇਆ ਇਨਸਾਫ ਦਿੱਤਾ ਜਾਏ।
ਇਹ ਜਿਹੜੇ ਹੈਗੇ ਨੇ ਇਲਜ਼ਾਮ ਜਿਹੜੇ ਬੇਬੁਨਿਆਦ ਤੇ ਝੂਠੇ ਨੇ। ਮੈਂ ਅ, ਮਕਾਨ ਨਵਾਂ ਬਣਾਇਆ ਵਾ ਤੇ ਮੈਂ ਆਪਣਾ ਪਾਣੀ ਜਿਹੜਾ ਆਪਣੀ ਪੈਲੀ ਨੂੰ ਕੱਢਿਆ। ਉਹਨਾਂ ਮਕਾਨ ਬਣਾਇਆ, ਉਹਨਾਂ ਆਪਣਾ ਜਿਹੜਾ ਪਾਣੀ ਉਹ ਮੇਰੀ ਪੈਲੀ ਨੂੰ ਕੱਢ ਦਿੱਤਾ। ਉਹ ਰਾਤੀ ਉਹਨਾਂ ਪਾਣੀ ਜਿਹੜਾ ਮੇਰੀ ਪੈਲੀ ਨੂੰ ਬੰਨਣ ਡਿਆ ਸੀ, ਮੈਂ ਉਹਨਾਂ ਨੂੰ ਜਾ ਕੇ ਰੋਕਿਆ ਵੀ ਆਪਣਾ ਪਾਣੀ ਜਿਹੜਾ ਤੁਸੀਂ ਆਪਦੀ ਪੈਲੀ ਵਿੱਚ ਕੱਢੋ, ਮੇਰੀ ਪੈਲੀ 'ਚ ਨਹੀਂ ਕੱਢਣਾ ਚਾਹੀਦਾ। ਉਹ ਜਿਹੜਾ ਸਾਡਾ ਵੱਡੇ ਭਾਈ ਸਾਹਿਬ ਹੈ ਥਾਣੇਦਾਰ, ਰਿਟਾਇਰ ਹੋਏ ਨੇ, ਉਹਨਾਂ ਕਿਹਾ ਵੀ ਲਿਆਓ ਸੋਟੇ ਤੇ ਇਹਦੇ ਨਾਲ ਗੱਲ ਕਰੀਏ, ਪਾਣੀ ਆਂਦੇ ਅਸੀਂ ਇੱਥੇ ਹੀ ਕੱਢਣਾ ਵਾ। ਤੇ ਇੰਨੇ ਦੇ ਵਿੱਚ ਉਹ ਸਾਰਾ ਪਰਿਵਾਰ ਜਿਹੜਾ ਵਾ ਉਹਨਾਂ ਦੇ ਘਰ ਦੇ ਗਾੜੀ ਉਹ ਸਾਰੇ ਇਕੱਠੇ ਹੋ ਗਿਆ। ਇੱਕ ਮੁੰਡਾ ਸਰਬਜੀਤ ਸਿੰਘ ਜਿਹੜਾ ਉੱਪਰ ਉਹ ਰਾਈਫਲ ਲੈ ਕੇ ਖਲੋਤਾ ਸੀ, ਬਾਕੀ ਜਨਾਨੀਆਂ ਜਿਹੜੀਆਂ ਨੇ ਉਹ ਸਾਰੇ ਮੇਰੇ ਗਲ ਪੈ ਗਏ। ਇੱਕ ਮੇਰੇ ਵੱਡੇ ਭਾਈ ਸਾਹਿਬ ਮੇਰੇ ਆ ਕੇ ਗਲ ਪੈ ਗਏ ਨੇ। ਤੇ ਇਹ ਤੋਂ ਬਾਅਦ ਹੋਰ ਕੋਈ ਮੈਂ ਰਿਵਾਲਵਰ ਮੇਰੇ ਕੋਲ ਹੈਗਾ, ਪਿਸਟਲ ਹੈਗਾ ਮੇਰਾ, ਲਾਇਸੈਂਸੀ ਆ, ਕਿਉਂਕਿ ਮੈਂ ਆਪਣੀ ਸੈਲਫ ਡਿਫੈਂਸ ਵਾਸਤੇ ਰੱਖਿਆ। ਅਸੀਂ ਦੋਵੇਂ ਜੀ ਇੱਥੇ ਰਹਿੰਦੇ ਆ। ਬੱਚਾ ਮੇਰਾ ਅਮਰੀਕਾ ਵਾ, ਬੇਟੀ ਮੇਰੀ ਜਿਹੜੀ ਆ ਜੋਬ ਕਰਦੀ ਪੰਜਾਬ ਪੁਲਿਸ, ਤੇ ਇਸ ਕਰਕੇ ਉਹ ਬਹੁਤ ਮੇਰੇ ਵਾਸਤੇ ਜ਼ਰੂਰੀ ਆ। ਬਿਲਕੁਲ ਮੈਂ ਨਾ ਕਿਸੇ ਨੂੰ ਵਿਖਾਇਆ, ਸਿਰਫ ਮੈਂ ਇਹਨਾਂ ਨੂੰ ਆ ਕੇ ਪੁੱਛਿਆ ਇਹਨਾਂ ਦੇ ਘਰ ਆ ਕੇ ਤੇ ਇਹ ਮੇਰੇ ਸਾਰੇ ਆ ਕੇ ਗਲ ਪੈ ਗਿਆ। ਇਹਨਾਂ ਦਾ ਨੌਕਰ ਵੀ ਮੇਰੇ ਗਲ ਪੈ ਗਿਆ, ਉਹਦੇ ਹੱਥ 'ਚ ਡਾਂਗ ਸੀ, ਉਹ ਮੈਨੂੰ ਡਾਂਗ ਮਾਰਨ ਲੱਗਾ, ਮੈਂ ਭੱਜ ਗਿਆ। ਫਿਰ ਮੈਂ ਸੋਟਾ ਲੈਣ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਮੇਰੇ ਕੋਲ ਸੋਟਾ ਨਹੀਂ ਲਿਆ ਗਿਆ, ਇਹ ਜ਼ਿਆਦੇ ਜਣੇ।
ਜਿਹੜਾ ਉਹਨਾਂ ਦਾ ਕੰਮ ਆ, ਉਹਨੇ ਵੀ ਤੁਹਾਡੇ ਇਲਜ਼ਾਮ ਲਾਏ ਕਿ ਜਾਤੀ ਸੂਚਕ ਸ਼ਬਦ ਬੋਲੇ ਗਏ।
ਹਾਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਉਹਦਾ ਉਹ ਜਾਂ ਉਹ ਬੰਦਾ ਹੀ ਉਹ ਇਹ ਅੱਗੇ ਲਾ ਦਿੰਦੇ, ਉਹ ਜਾ ਕੇ ਵੱਟਾਂ ਵੱਢਦਾ, ਉਹਦਾ ਮਤਲਬ ਹੀ ਕੋਈ ਨਹੀਂ ਹੈ।
ਕੀ ਗੱਲਬਾਤ ਹੋਈ?
ਨਾਮ ਮੇਰਾ ਰਾਜਾ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਸੀ ਕਿ ਵੱਟ ਤੇ ਮਿੱਟੀ ਰੱਖਣ ਡਿਆ ਹਾਂ।
ਹੂੰ।
ਤੇ ਅੱਗੇ ਵੀ ਇਹਦੇ ਨਾਲ ਮੇਰੀ ਖੈਰ ਚੱਲਣ ਦੀ ਤੇ ਉਦਣ ਕੰਧ ਥਾਣੀ ਇਹਨੇ ਗਾਲਾਂ ਕੱਢੀਆਂ ਸੀ।
ਹੂੰ।
ਆਂਦਾ ਇਹ ਕੁੱਤਿਆ ਚੂੜਿਆ, ਇੱਧਰ ਮੇਰੀ ਪੈਲੀ ਨੂੰ ਨੱਕਾ ਕੀਤਾ ਸੀ ਤੇ ਇੱਧਰ ਬਾਹਰ ਨਿਕਲ, ਤੇਰੇ ਨਾਲ ਵੇਖਣਾ ਹੈ।
ਹੂੰ। ਹੂੰ। ਹੂੰ।
ਪਿਸਤੌਲ ਲੈ ਕੇ ਆਇਆ ਸੀ।
ਹੂੰ।
ਆਂਦਾ ਤੁਹਾਨੂੰ ਮਾਰ ਦੇਣਾ।
ਹੂੰ। ਕਿਹਨੂੰ ਕਿਹਨੂੰ ਮਾਰ ਦੇਣਾ?
ਸਾਰੇ ਪਰਿਵਾਰ ਨੂੰ ਹੀ।
ਹੂੰ। ਤੁਸੀਂ ਫਿਰ ਕੀ ਕੀਤਾ?
ਇਹ ਤੇ ਵੀਰ ਜੀ ਘਰ ਨਹੀਂ ਤੇ ਮੈਂ ਇਕੱਲਾ ਘਰ ਹਾਂ।
ਅਹ ਭੁੱਲਰ ਸਾਹਿਬ, ਕੀ ਗੱਲਬਾਤ ਹੋਈ ਸਾਰੀ ਜਿਹੜਾ ਅਹ, ਤੁਸੀਂ ਵੀਡੀਓ ਦਿਖਾ ਰਹੇ ਜੀ, ਸਾਰਾ ਵਿਸਤਾਰ ਕਰੋ।
ਵੇਖੋ ਜੀ, ਵੇ- ਵੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਹੈ, ਪਿੰਡ ਮੇਰਾ ਪੰਡੋਰੀ ਸੁੱਖਾ ਸਿੰਘ ਹੈ ਜੀ। ਮੈਂ ਕਾਫੀ ਪੁਰਾਣੇ ਸਮੇਂ ਤੋਂ ਮੇਰਾ ਬੰਦਾ ਮੇਰੇ ਨਾਲ ਕੰਮ ਕਰਦਾ ਸੀ। ਮੇਰੇ ਸ਼ਰੀਕੇ ਵੀ ਮੇਰੇ ਚਾਚਾ ਲੱਗਦਾ ਹੈ, ਉਹਨਾਂ ਸਾਡੀ ਪੁਰਾਣੀ ਰੰਜਿਸ਼ ਹੈ, ਕਿਉਂਕਿ ਉਹਨੇ ਸਾਡੀ ਪਹਿਲਾਂ ਵੀ ਇੱਕ ਕਿੱਲਾ ਪੈਲੀ ਦਿੱਤੀ ਆ ਤੇ ਮੇਰੇ ਬੰਦੇ ਨੂੰ ਉਹ ਧਮਕੀਆਂ ਦਿੰਦਾ ਰਹਿੰਦਾ ਆ ਵੀ ਅਸੀਂ ਤੁਹਾਡੀ ਕਿੱਲਾ ਪੈਲੀ ਅੱਗੇ ਵੀ ਦਿੱਤੀ ਆ, ਜੇ ਪੈਲੀ ਜਾਏ ਤੁਹਾਨੂੰ ਮਾਰ ਦੇਣਾ ਆ। ਮਤਲਬ ਵੀ ਨਾਲੇ ਉਹਨੂੰ ਜਾਤੀ ਸ਼ੁ- ਬੋਲ ਸ਼ਬਦ ਬੋਲਦਾ ਉਹਨੂੰ। ਫਿਰ ਕੱਲ ਮੈਂ ਹੀ ਇੱਥੇ ਨਹੀਂ ਸੀ ਹੈਗੇ, ਮੇਰੇ ਬੰਦੇ ਨੂੰ ਗਾਲਾਂ ਕੱਢੀਆਂ, ਨਾਲੇ ਉਹ ਸਾਡੇ ਘਰ ਪਿਸਟਲ ਲੈ ਕੇ ਦੋਵੇਂ ਚਾਚਾ ਭਤੀਆ ਉਹ ਸਾਡੇ ਘਰ ਆਏ ਆ। ਫਿਰ ਉਹ ਮਤਲਬ ਵੀ ਬੰਦੇ ਮੌਜੂਦਾ ਹੋਣ ਦੇ ਉਹਨੂੰ ਲੈ ਗਏ ਨੇ ਫੜ ਫੁੜ ਕੇ, ਉਹ ਸਾਡਾ ਨੁਕਸਾਨ ਕਰ ਸਕਦਾ ਸੀ ਉਹ।
ਇਹ ਜੀ ਮਨਜੀਤ ਸਿੰਘ ਪੰਡੋਰੀ ਵੱਲੋਂ ਦਰਖਾਸਤ ਆਈ ਆ ਤੇ ਸਾਡੇ ਘਰ ਰਾਤੀ ਆਣ ਕੇ ਪਏ ਆ ਉਹ। ਤੇ ਉਹਦੀ ਦਰਖਾਸਤ ਮੈਂ ਮਾਰਕ ਕੀਤੀ ਆ ਇਸੇ ਭੁਪਿੰਦਰ ਸਿੰਘ ਨੂੰ। ਉਹ ਲਿਆ ਕੇ ਦੋਵਾਂ ਪਾਰਟੀਆਂ ਨੂੰ ਬੁਲਾ ਕੇ ਇੱਥੇ